ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਸਾਹਿਬ ਫਰੀਦਕੋਟ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹੇ ਦੇ ਵਿੱਚ ਮਾੜੇ ਅਨਸਰਾਂ ਖਿਲਾਫ ਸਮੇਂ-ਸਮੇਂ ਸਿਰ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਮਿਤੀ ਨੌਂ ਬਾਰਾਂ ਪੱਚੀ ਨੂੰ ਕੁਲਵੰਤ ਸਿੰਘ ਨਾਂ ਦੇ ਵਿਅਕਤੀ ਨੇ ਇੱਕ ਸੌ ਬਾਰਾਂ ਤੇ ਕੰਪਲੇਂਟ ਪਾਈ ਸੀ ਕਿ ਉਸ ਦੀ ਕਾਰ ਨੂੰ ਚਾਰ ਨੌਜਵਾਨ ਕਾਰ ਸਵਾਰ ਵਿਅਕਤੀਆਂ ਨੇ ਕਾਰ ਰੋਕ ਕੇ ਉਸ ਦੀ ਕਾਰ ਵਿੱਚੋਂ ਤਲਾਸ਼ੀ ਲੈ ਕੇ ਉਹਦੇ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਖੋਹ ਕੇ ਲੈ ਗਏ, ਜਿਸ ਤੇ ਮੈਂ ਡੀਐਸਪੀ ਡੀ ਸਾਹਿਬ, C I A incharge inspector Amarinder Singh, S H O Sadar Kotkapura ਅ, ਗੁਰਾਦਿੱਤਾ ਸਿੰਘ ਤੁਰੰਤ ਮੌਕੇ ਤੇ ਪਹੁੰਚ ਕੇ ਸਾਰਾ ਮਾਮਲਾ ਅਸੀਂ ਉੱਥੇ ਹੀ ਅ, ਵਿਚਾਰਿਆ ਤੇ ਮੌਕੇ ਤੇ ਸਾਰੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਦੇਖੀ, ਕਿੱਧਰੋਂ ਗੱਡੀ ਆਈ, ਕਿੱਧਰ ਨੂੰ ਗਈ, ਸਭ ਕੁਝ ਉਸੇ ਹੀ ਸਾਰਾ ਕੁਝ ਕਰਕੇ ਗੱਡੀ ਦਾ ਜਿਹੜਾ ਨੰਬਰ ਸੀਗਾ ਉਹ ਉਹਨਾਂ ਨਾਲ ਗੱਲ ਕਰਕੇ ਉਹ ਸਾਰਾ ਕੁਝ ਮੌਕੇ ਤੇ ਹੀ ਅਸੀਂ ਟਰੇਸ ਕਰ ਲਿਆ ਸੀਗਾ। ਉਸ ਤੋਂ ਬਾਅਦ ਇਸ ਮੁਕੱਦਮਾ ਦਰਜ ਹੋਣ ਤੋਂ ਬਾਅਦ ਗੱਡੀ ਦੇ ਮਾਲਕ ਦੇ ਬਿਆਨਾਂ ਤੇ ਇਹ ਚਾਰ ਦੋਸ਼ੀ ਨਾਮਜ਼ਦ ਕਰਕੇ ਇਹਨਾਂ ਨੂੰ ਦਸ ਤਰੀਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਤੇ ਉਹਨਾਂ ਦੀ ਪੁੱਛਗਿੱਛ ਤੇ ਹੋਰ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਸੀ ਕਿ ਵੀ ਗੱਡੀ ਉਹਨਾਂ ਨੇ ਆਪਣੇ ਇਲਾਕੇ 'ਚ ਆ ਕੇ ਮੁਲਾਜ਼ਮ ਦੱਸ ਕੇ ਗੱਡੀ ਰੋਕ ਕੇ ਉਹਨਾਂ ਨੇ ਉਸ ਤੇ ਮਤਲਬ ਉਹਨਾਂ ਤੋਂ ਲੁੱਟ-ਖੋਹ ਦੇ ਅਹ, ਉਹਨੂੰ ਇਰਾਦੇ ਨਾਲ ਉਸ ਵਾਰਦਾਤ ਕਰਨ ਦੇ ਇਰਾਦੇ ਨਾਲ ਉਹਨਾਂ ਨੇ ਉਸ ਗੱਡੀ ਨੂੰ ਰੋਕਿਆ ਸੀਗਾ, ਜੋ ਉਹਨਾਂ ਦੇ ਧਾਰਾਵਾਂ ਵਿੱਚ ਅਹ, ਤਬਦੀਲੀ ਲਿਆ ਕੇ ਉਹ ਬਾਕੀ ਦੂਜੇ ਜਿਹੜੇ ਬੰਦਿਆਂ ਨੇ ਇਹ ਘਟਨਾ ਨੂੰ ਮੁਦਈ ਕੁਲਵੰਤ ਸਿੰਘ ਅਤੇ ਵਰਿੰਦਰ ਸਿੰਘ ਨੇ ਇਸ ਨੂੰ ਮਤਲਬ ਸਾਜ਼ਿਸ਼ ਤਹਿਤ ਦੋ ਲੱਖ ਪੰਦਰਾਂ ਹਜ਼ਾਰ ਖੋਹਣ ਦੀ ਜਿਹੜੀ ਸਾਜ਼ਿਸ਼ ਰਚ ਕੇ ਝੂਠੀ ਇਤਲਾਹ ਦਿੱਤੀ ਸੀ, ਉਹਨਾਂ ਖਿਲਾਫ ਵੀ ਕ੍ਰੋਸ ਦੀ ਰਪਟ ਦਰਜ ਕਰਕੇ ਉਹਨਾਂ ਨੂੰ ਵੀ ਹਸਬ ਜਾਬਤਾ ਗ੍ਰਿਫਤਾਰ ਕੀਤਾ ਗਿਆ ਹੈ ਤੇ ਸਾਰੇ ਦੋਸ਼ੀਆਂ ਸਾਡੇ ਪਾਸ ਰਿਮਾਂਡ ਤੇ ਹਨ। ਬਰਾਮਦਗੀ ਅਸੀਂ ਉਹ ਜਿਹੜੀ ਕਾਰ ਦੀ ਬਰਾਮਦਗੀ ਕਰ ਲਈ ਹੈ ਤੇ ਕਾਰ ਦੇ ਵਿੱਚ ਜਿਹੜਾ ਬੰਦਾ ਟੰਗਿਆ ਹੋਇਆ ਸੀ, ਜਿਹਦੇ ਵਿੱਚ ਪੰਦਰਾਂ ਜਿੰਦਾ ਰੌਂਦ ਸੀਗੇ, ਉਹ ਵੀ ਅਹ, ਮੌਕੇ ਤੇ ਅਸੀਂ ਬਰਾਮਦ ਕਰ ਲਏ ਆ। ਹੁਣ ਤੇ ਇਸ ਤੋਂ ਬਾਅਦ ਹੁਣ ਜੀ ਅ, ਜਿਹੜੇ ਅ, ਦੂਜੇ ਪਾਸੇ ਦੋਸ਼ੀ ਜਿਹੜੇ ਕ੍ਰੋਸ ਦੀ ਰਟ ਤੇ ਅਸੀਂ ਕ- ਨਾਮਜ਼ਦ ਕੀਤੇ ਆ ਮਦਈ ਨੂੰ ਤੇ ਉਹਨਾਂ ਨੂੰ ਉਹਨਾਂ ਨੂੰ ਵੀ ਉਹਨਾਂ ਤੋਂ ਵੀ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਉਹ ਜਿਹੜਾ ਉਹ ਉਹਨਾਂ ਨੇ ਖੋਹ ਦੀ ਅ, ਸਾਜ਼ਿਸ਼ ਰਚ ਕੇ ਦੱਸੇ ਸੀਗੇ, ਉਹ ਵੀ ਬਰਾਮਦ ਹੋ ਚੁੱਕੇ ਆ ਜੀ। ਹਾਂਜੀ, ਮਦਈ ਦੇ ਖਿਲਾਫ ਦੋ ਮੁਕੱਦਮੇ ਦਰਜ ਹੈਗੇ ਆ ਪਹਿਲਾਂ ਵੀ ਸੰਗੀਨ ਧਾਰਾਵਾਂ ਤੇ, ਤੇ ਉਹ ਦੂਜੇ ਪਾਸੇ ਉਹ ਹ- ਅ, ਹਰਦੀਪ ਸਿੰਘ ਹੈਗਾ, ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈਗਾ।